ਦੇ ਚਰਨਾਂ ਨਾਲ ਪਵਿੱਤਰ ਹੋਈ ਧਰਤੀ ਤੇ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸੰਖੇਪ, ਬਹੁਤ ਥੋੜ੍ਹੇ ਸਮੇਂ 'ਚ ਅੱਜ ਦੇ ਮੁੱਦੇ ਦੇ ਸੰਬੰਧ ਵਿੱਚ ਹੀ ਗੱਲ ਕਰਨੀ ਚਾਹੁੰਦਾ ਹਾਂ। ਮੈਥੋਂ ਪਹਿਲਾਂ ਪੰਥਕ ਪ੍ਰਚਾਰਕ ਕੁਰਬਾਨੀ ਵਾਲੇ, ਜਿਨ੍ਹਾਂ ਨੇ ਬਹੁਤ ਛੋਟੀ ਉਮਰ ਤੋਂ ਲੈ ਕੇ ਅੱਜ ਬਜ਼ੁਰਗ ਹੋ ਗਏ, ਸਰਦਾਰ ਸੁਖਦੇਵ ਸਿੰਘ ਹੋਰੀ ਪ੍ਰਚਾਰ ਕਰ ਰਹੇ ਹਨ, ਉਹਨਾਂ ਨੇ ਇਤਿਹਾਸ ਦੇ ਬਾਰੇ 'ਚ ਜਾਣੂ ਕਰਵਾਇਆ ਆਪਾਂ ਨੂੰ। ਭਾਈ ਮਨਿੰਦਰ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ। ਮੈਂ ਬੇਨਤੀ ਕਰਾਂ ਕਿ ਜਿਵੇਂ ਸਤਿਗੁਰੂ ਨੇ ਆਪਣੀ ਇੱਕ ਵਿਲੱਖਣ ਕੌਮ, ਵਿਲੱਖਣ ਆਪਣਾ ਪਹਿਰਾਵਾ, ਵਿਲੱਖਣ ਭਾਸ਼ਾ, ਇੱਕ ਵਿਲੱਖਣ ਵੱਖਰਾ ਇਤਿਹਾਸ, ਵੱਖਰਾ ਧਰਮ ਸਾਡਾ ਸਾਜਿਆ ਸਿਰਜਿਆ, ਸਾਰੇ ਸੰਸਾਰ ਤੋਂ ਇੱਕ ਵੱਖਰਾ ਧਰਮ ਹੈ ਸਾਡਾ ਤੇ ਪਹਿਚਾਣ ਵੀ ਵੱਖਰੀ ਹੈ। ਇਸੇ ਤਰ੍ਹਾਂ ਸਾਰੇ ਸੰਸਾਰ ਤੋਂ ਵੱਖਰੀਆਂ ਸਾਡੀਆਂ ਸੰਸਥਾਵਾਂ ਹਨ ਜਿਨ੍ਹਾਂ ਦੀ ਇੱਕ ਬਹੁਤ ਵੱਡੀ ਮਹੱਤਤਾ ਹੈ। ਅੱਜ ਮੈਂ ਪਿਛਲੇ ਦਿਨਾਂ 'ਚ ਇੱਕ ਅਖਬਾਰ ਪੜ੍ਹ ਰਿਹਾ ਸੀ, ਖਬਰ ਸੀ, ਜਿਹੜਿਆਂ ਨੂੰ ਅਸੀਂ ਬਹੁਤ ਸਿਆਣੇ ਕਹਿੰਦੇ ਆ, ਸਾਡੇ ਬੰਦੇ ਹੀ ਕੁਛ ਉਹਨਾਂ ਦਾ ਵੱਧ ਲੋੜ ਤੋਂ ਵੱਧ ਪ੍ਰਚਾਰ ਕਰਦੇ ਰਹਿੰਦੇ ਹਨ। ਮੈਂ ਉਹਨਾਂ ਨੂੰ ਸਿਆਣਾ ਨਹੀਂ ਸਮਝਦਾ। ਨਿੱਕਰਧਾਰੀਆਂ ਨੂੰ, ਉਹ ਨਿੱਕਰਧਾਰੀ ਜੇ ਸਿਆਣੇ ਹੋਣ ਤਾਂ ਉਹ ਦੇਸ਼ ਨੂੰ ਬਚਾ ਲੈਣ, ਉਹ ਦੇਸ਼ ਨੂੰ ਤੋੜਨ ਤੇ ਉੱਤੇ ਲੱਗੇ ਹੋਏ ਹਨ। ਉਹ ਮੰਗ ਕਰ ਰਹੇ ਹਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਜ਼ ਦੇ ਉੱਤੇ ਹਿੰਦੂਆਂ ਦੇ ਜਿਹੜੇ ਮੰਦਰ ਆ ਉਹਨਾਂ ਦੀ ਵੀ ਕੋਈ ਸੰਸਥਾ ਬਣਨੀ ਚਾਹੀਦੀ ਹੈ। ਜਿਹੜੀਆਂ ਸੰਸਥਾਵਾਂ ਸਿੱਖਾਂ ਨੇ 150 ਸਾਲ ਪਹਿਲਾਂ ਤੇ ਸਤਿਗੁਰੂ ਸਾਹਿਬ ਨੇ ਸਦੀਆਂ ਭਰ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਬਣਾਏ, ਅੱਜ ਉਹ ਹਿੰਦੂ ਧਰਮ ਦੇ ਜਿਹੜੇ ਆਗੂ, ਜਿਨ੍ਹਾਂ ਦਾ ਰਾਜ ਹੈ ਬੜਾ ਵੱਡਾ, ਜਿਨ੍ਹਾਂ ਦੀ ਬੜੀ ਵੱਡੀ ਗਿਣਤੀ ਹੈ, ਉਹ ਸਾਡੀ ਨਕਲ ਕਰਕੇ ਮੰਗ ਕਰ ਰਹੇ ਹਨ। ਪਰ ਸਾਡੇ ਵਿੱਚੋਂ ਹੀ ਜਿਨ੍ਹਾਂ ਨੂੰ ਅਸੀਂ ਆਪਣੇ ਆਗੂ ਬਣਾਇਆ, ਉਹਨਾਂ ਨੂੰ ਬਹੁਤ ਮਾਣ ਤਾਣ ਦਿੱਤੇ, ਉਹਨਾਂ ਨੇ ਸਾਡੀਆਂ ਸੰਸਥਾਵਾਂ ਨੂੰ ਤਬਾਹ ਕਰਨ ਦੇ ਯਤਨ ਕੀਤੇ। ਪਰ ਇੱਕ ਗੱਲ ਸਾਨੂੰ ਸਾਰਿਆਂ ਨੂੰ ਸਮਝਣੀ ਚਾਹੀਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਕੋਈ ਇਮਾਰਤ ਨਹੀਂ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਕੋਈ ਜਥੇਦਾਰ, ਕੋਈ ਅਹੁਦਾ ਨਹੀਂ। ਉਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਮੁਤਾਬਕ ਉੱਥੇ ਗੁਰੂ ਦਾ ਪਹਿਰਾ ਹੈ। ਜਥੇਦਾਰ ਜੀ ਉਰੀ ਵੀ ਜੇ ਉਸ ਹੁਕਮਾਂ ਮੁਤਾਬਕ ਚੱਲਣਗੇ ਤਾਂ ਗੁਰੂ ਦਾ ਕਿਰਪਾ ਦਾ ਹੱਥ ਉਹਨਾਂ ਦਾ ਉੱਤੇ ਰਹੇਗਾ। ਜਿੱਥੇ ਕੋਈ ਥਿੜਕਿਆ, ਭਾਵੇਂ ਗਿਆਨੀ ਗੁਰਬਚਨ ਸਿੰਘ ਜਿਹੜੇ ਇਸੇ ਸ਼ਹਿਰ ਦੇ ਸੀ, ਉਹਨਾਂ ਨੇ ਕੁਝ ਵੱਡੀਆਂ ਗਲਤੀਆਂ ਕੀਤੀਆਂ ਤੇ ਅੱਜ ਤੱਕ ਜੋ ਉਹਨਾਂ ਦਾ ਹਾਲ ਆ ਉਹ ਸਾਡੇ ਸਾਹਮਣੇ ਆ। ਮੈਂ ਬੇਨਤੀ ਕਰਾਂ ਕਿ ਅੱਜ ਤੋਂ 10 ਸਾਲ ਪਹਿਲਾਂ, 9 ਸਾਲ ਤੋਂ 10 ਸਾਲ ਹੋ ਗਏ, ਸਾਰੀ ਕੌਮ ਨੇ ਜਦੋਂ ਇਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਬਾਦਲ ਪਰਿਵਾਰ ਨੇ ਸੱਦ ਕੇ ਜਥੇਦਾਰਾਂ ਨੂੰ ਜੋ ਡੇਰੇ ਵਾਲੇ ਨੂੰ ਮਾਫ ਕੀਤਾ ਗਿਆ, ਬਲਾਤਕਾਰੀ ਨੂੰ, ਬਹੁਤ ਲੱਖਾਂ ਦੀ ਗਿਣਤੀ 'ਚ ਆਪਾਂ ਇਕੱਠੇ ਹੋਏ, ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਏ। ਸਾਨੂੰ ਉਹ ਮੌਕੇ ਦੇ ਉੱਤੇ ਉਹ ਮਤੇ ਪੜ੍ਹਨ ਦਾ ਮੌਕਾ ਮਿਲਿਆ। ਸਾਡੇ ਉੱਤੇ 10 ਸਾਲ ਬਾਅਦ ਵੀ ਉਹੀ ਕੇਸ ਚੱਲ ਰਹੇ ਹਨ। ਅੱਜ ਵੀ ਦੇਸ਼ ਧਰੋਹੀ ਦੇ ਉੱਤੇ ਅਸੀਂ ਉਹਨਾਂ ਕੇਸਾਂ ਦਾ ਸਾਹਮਣਾ ਕਰ ਰਹੇ ਹਾਂ। ਅਸੀਂ ਕਿਹਾ ਕੀ ਸੀ? ਆਹੀ ਕੁਝ ਕਿਹਾ ਸੀ ਜਿਹੜਾ ਕੁਝ ਅੱਜ ਪੰਜ ਸਿੰਘ ਸਾਹਿਬਾਨ ਨੇ ਕਿਹਾ ਕਿ ਬਾਦਲ ਪਰਿਵਾਰ ਨੇ ਅਕਾਲੀ ਦਲ ਨੂੰ ਤਬਾਹ ਕਰਤਾ, ਡੇਰੇ ਵਾਲਿਆਂ ਦੀ ਹਮਾਇਤ ਕੀਤੀ, ਬਹਿਬਲ ਗੋਲੀ ਚਲਾਈ, ਕੋਟਕਪੂਰੇ ਗੋਲੀ ਚਲਾਈ। ਇਹ ਸਾਰੀਆਂ ਗੱਲਾਂ ਜਿਹੜੀਆਂ ਉਸ ਸਮੇਂ ਕਹੀਆਂ ਗਈਆਂ, ਸਾਨੂੰ ਆਉਂਦਿਆਂ ਨੂੰ ਹੀ ਉਸ ਸਮੇਂ ਤੋਂ ਬਾਅਦ ਕੋਈ ਉੱਥੇ ਹਿੰਸਾ ਨਹੀਂ ਹੋਈ। ਆਪਾਂ ਸਾਰੇ ਉੱਥੇ ਹਾਜ਼ਰ ਸੀ, ਕੋਈ ਗੜਬੜ ਨਹੀਂ ਹੋਈ, ਕੋਈ ਕਿਸੇ ਭਾਈਚਾਰੇ ਵਿਰੁੱਧ ਗੱਲ ਨਹੀਂ ਕੀਤੀ ਗਈ। ਸਾਰਿਆਂ ਦੇ ਉੱਤੇ ਦੇਸ਼ ਧਰੋਹੀ ਦੇ ਕੇਸ 10 ਸਾਲਾਂ ਤੋਂ ਬਾਅਦ ਵੀ ਅਸੀਂ ਭੁਗਤ ਰਹੇ ਹਾਂ। ਅੱਜ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕੇਸ ਨਹੀਂ ਚਲਾ ਸਕਦੇ ਸਨ। ਜੇ ਉਹਨਾਂ ਦਾ ਵੱਸ ਚੱਲਦਾ ਤਾਂ ਉਹ ਕੇਸ ਵੀ ਚਲਾ ਦਿੰਦੇ। ਅੱਜ ਜੋ ਕੁਝ ਉਹਨਾਂ ਨੇ ਝੂਠ ਮਾਰਿਆ ਗਿਆ, ਇੱਕ ਗੱਲ ਦਿਨ ਦੇ ਚਿੱਟੇ ਦਿਨ ਵਾਂਗ ਸਾਫ਼ ਹੈ, ਸਾਨੂੰ ਉਹਦੇ ਸਾਧੂ ਦੀ ਜਾਂ ਕੋਈ ਹੋਰ ਗੱਲਾਂ ਉਹਨਾਂ ਨੂੰ ਮਹੱਤਤਾ ਨਹੀਂ ਦੇਣੀ ਚਾਹੀਦੀ। ਗੱਲ ਇੱਕ ਕਹਾਵਤ ਹੈ ਕਿ ਚੋਰਨੀ ਚੋਰ ਦੀ ਮਾਂ ਨੂੰ ਫੜੋ। ਇਹ ਚੋਰ ਦੀ ਮਾਂ ਕੌਣ ਹੈ? ਜਿਨ੍ਹਾਂ ਨੇ ਸਾਡੇ ਅਕਾਲ ਤਖਤ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਤਬਾਹ ਕੀਤਾ, ਉਹ ਸਰਮਾਏਦਾਰ ਪਰਿਵਾਰ ਜਿਨ੍ਹਾਂ ਨੇ ਸੱਤਾ ਦੇ ਨਸ਼ੇ 'ਚ ਆ ਕੇ ਜਿਨ੍ਹਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ, ਜਿਨ੍ਹਾਂ ਦੇ ਆਪ ਅੱਜ ਉਹਨਾਂ ਦੇ ਖੱਜਲ ਖੁਆਰ ਦਾ ਸਮਾਂ ਆ ਗਿਆ। ਉਹਨਾਂ ਨੇ ਗਿਆਨੀ ਜੀ ਉੱਤੇ, ਗਿਆਨੀ ਹਰਪ੍ਰੀਤ ਸਿੰਘ ਉੱਤੇ ਬਹੁਤ ਝੂਠੇ ਇਲਜ਼ਾਮ ਲਾਏ ਆ। ਜੇ ਪਹਿਲਾਂ ਉਹ ਕੁਝ ਦਿਨ ਪਹਿਲਾਂ ਕਹਿ ਰਹੇ ਵੀ ਸਾਡੇ ਕੋਲੇ ਕੌਮ ਦਾ ਬੜਾ ਵੱਡੇ ਵਿਦਵਾਨ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਇਹ ਬਿਆਨ ਦੇ ਰਹੇ ਹਨ ਕਿ ਅਸੀਂ ਉਹਨਾਂ ਨੂੰ ਜਾ ਕੇ ਬੇਨਤੀਆਂ ਕਰ ਰਹੇ ਹਾਂ, ਤੇ ਰਾਤੇ ਰਾਤ ਉਹ ਇੱਕ ਮਾੜਾ ਬੰਦਾ ਬਣ ਗਿਆ। ਇਹ ਗੱਲ ਨਾ ਕੌਮ ਨੂੰ ਸਵੀਕਾਰ ਆ, ਨਾ ਕੌਮ ਨੇ ਮੰਨਣੀ ਹੈ, ਤੇ ਜਿਹੜੇ ਅਜਿਹੀਆਂ ਸਾਜ਼ਿਸ਼ਾਂ ਕਰਦੇ ਹਨ ਉਹਨਾਂ ਨੂੰ ਇਸ ਗੱਲਾਂ ਦੇ ਭੁਗਤਣੇ ਪੈਣਗੇ। ਮੈਂ ਅੱਜ ਦੇ ਏਜੰਡੇ ਉੱਤੇ ਰਹਿੰਦਾ ਹੋਇਆ ਜਿਨ੍ਹਾਂ ਸੱਜਣਾ ਨੇ, ਸਰਦਾਰ ਜਸਵੀਰ ਸਿੰਘ ਹੋਰਿਆਂ ਨੇ, ਹੋਰ ਸੱਜਣਾ ਨੇ, ਸਰਦਾਰ ਮਨਿੰਦਰ ਸਿੰਘ ਹੋਰਿਆਂ ਨੇ ਅੱਜ ਦੀ ਮੀਟਿੰਗ ਸੱਦੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹੋਇਆ ਅੱਜ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਲੋਕਾਂ ਨੂੰ ਚੇਤਾਵਨੀ, ਜੇ ਲਫ਼ਜ਼ਾਂ 'ਚ ਠੀਕ ਸਮਝਣ, ਸਖਤ ਲਫ਼ਜ਼ਾਂ 'ਚ ਚੇਤਾਵਨੀ ਦੇਣੀ ਚਾਹੀਦੀ ਹੈ ਕਿ ਉਹ ਅਜਿਹੇ ਗਲਤ ਰਾਹਾਂ ਦੇ ਉੱਤੇ ਮੁੜ ਆਉਣ, ਨਹੀਂ ਕੌਮ ਨੂੰ ਨਤੀਜੇ ਭੁਗਤਣਗੇ। ਤੇ ਗਿਆਨੀ ਆਪਣੇ ਜਿਹੜੇ ਜਥੇਦਾਰ ਆ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੀਦੀ ਹੈ ਕਿ ਇਹ ਬਿਲਕੁਲ ਸਪਸ਼ਟ ਤੌਰ ਤੇ 2 ਦਸੰਬਰ ਦੇ ਜਿਹੜੇ ਹੁਕਮਨਾਮੇ ਆ ਉਹਨਾਂ ਦੇ ਰੋਸ ਦੇ ਵਜੋਂ, ਕਿਉਂਕਿ ਸੱਚ ਸੀ ਜਿਹੜਾ ਸੱਚ ਅਕਾਲ ਤਖਤ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਸਵੀਕਾਰ ਕੀਤਾ, ਪਰ ਉਹਨੂੰ ਹਜਮ ਨਹੀਂ ਹੋ ਰਿਹਾ। ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾ ਰਹੇ ਹਨ। ਗਿਆਨੀ ਰਘਬੀਰ ਸਿੰਘ ਨੂੰ ਵੀ ਸਾਨੂੰ ਕਹਿਣਾ ਚਾਹੀਦਾ ਕਿ ਜੇ 2 ਦਸੰਬਰ ਦਾ ਹੁਕਮਨਾਮੇ ਹੀ ਇਹ ਕਾਰਨ ਹਨ ਜਿਹੜੇ ਕਿ ਸੱਚ ਹੈ, ਉਹੀ ਕਾਰਨ ਹੈ, ਕੋਈ ਇੱਕ ਵੀ ਵਿਅਕਤੀ ਨੂੰ ਆਪਣੇ ਇੱਥੇ ਜਾਂ ਇੱਥੇ ਨਹੀਂ ਵੀ ਉਹਨੂੰ ਕੋਈ ਭੁਲੇਖਾ ਨਹੀਂ, ਫਿਰ ਉਹਨਾਂ ਲਈ ਜ਼ਿੰਮੇਵਾਰ ਗਿਆਨੀ ਰਘਬੀਰ ਸਿੰਘ ਵੀ ਸ਼ਾਮਲ ਹਨ ਉਹਨਾਂ ਹੁਕਮਨਾਮੇ 'ਚ। ਉਹਨਾਂ ਨੇ ਹੁਕਮਨਾਮੇ ਜਾਰੀ ਕੀਤੇ ਹਨ। ਉਹਨਾਂ ਨੂੰ ਵੀ ਅੱਜ ਜਥੇਦਾਰ ਜੀ ਨਾਲ ਪੂਰਨ ਤੌਰ ਤੇ ਖੜਨਾ ਚਾਹੀਦਾ ਹੈ। ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਾਰਵਾਈ ਕਰਦੇ ਆ ਤਾਂ ਉਹਨਾਂ ਨੂੰ ਗਿਆਨੀ ਜੀ ਨਾਲ ਖੜ ਕੇ ਘੱਟ ਤੋਂ ਘੱਟ ਅਸਤੀਫਾ ਜ਼ਰੂਰ ਦੇ ਦੇਣਾ ਚਾਹੀਦਾ ਹੈ।
ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਬੇਨਤੀਆਂ ਕਰਦਾ ਹੋਇਆ ਫਿਰ ਸਾਰੀ ਸੰਗਤ ਨੂੰ ਵਧਾਈ ਦਿੰਦਾ ਜਿਹੜੇ ਇੱਥੇ ਆਏ, ਹੱਕ ਸੱਚ ਦੇ ਲਈ ਖੜੇ। ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ। ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਕਿ 7 ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲੱਗਿਆ, ਉਹ 2 ਸਾਲ ਹੋ ਜਾਣਗੇ ਉਹਦੇ। ਅੱਜ ਦੀ ਜਿਹੜੀ ਸਰਕਾਰ ਜਿਹੜੀ 24 ਘੰਟਿਆਂ 'ਚ ਇਨਸਾਫ ਦੇਣ ਦੀ ਕੇਜਰੀਵਾਲ ਗੱਲ ਕਰਦਾ ਸੀ, ਭਗਵੰਤ ਸਿੰਘ ਮਾਨ ਗੱਲ ਕਰਦਾ ਸੀ, ਮੁੱਦੇ ਕੀ ਹੈ ਉਹਦੇ? ਮੁੱਦੇ ਤਿੰਨ। ਪਹਿਲਾ ਮੁੱਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਸਖਤ ਸਜ਼ਾਵਾਂ ਦਿੱਤੀਆਂ ਜਾਣ। ਦੂਜਾ ਮੁੱਦਾ ਹੈ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੂੰ ਅਕਾਲ ਤਖਤ ਦਾ ਸਰਬੱਤ ਖਾਲਸਾ ਨੇ ਜਥੇਦਾਰ ਥਾਪਿਆ, ਤੇ ਸਮੁੱਚੇ ਬੰਦੀ ਸਿੰਘ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਆ, ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਤੀਜਾ ਜਿਹੜਾ ਸਾਡਾ ਮੁੱਦਾ ਉਹ ਜਿਨ੍ਹਾਂ ਨੇ ਗੋਲੀ ਚਲਾਈ ਕੋਟਕਪੂਰੇ ਦੇ ਬਹਿਬਲ ਕਾਂਡ ਦੇ ਵਿੱਚ, ਬਹਿਬਲ ਦੇ ਵਿੱਚ, ਉਹਨਾਂ ਨੂੰ ਸਜ਼ਾਵਾਂ ਮਿਲਣ। ਉਹਦੇ ਲਈ 7 ਜਨਵਰੀ ਨੂੰ ਬਹੁਤ ਵੱਡਾ ਉੱਥੇ ਇਕੱਠ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਦੇ ਨਿਵਾਸ ਵੱਲ ਉਸ ਦਿਨ ਘਿਰਾਓ ਕੀਤਾ ਜਾਏਗਾ, ਉੱਥੇ ਰੋਸ ਮਾਰਚ ਕੀਤਾ ਜਾਏਗਾ। ਉਹਦੇ ਲਈ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਹੋਇਆ ਉਮੀਦ ਕਰਦਾ ਕਿ ਤੁਸੀਂ ਉਸ ਦਿਨ ਵੀ ਹਾਜ਼ਰੀ ਲਾ ਕੇ ਆਪਾਂ ਇਨਸਾਫ ਦੇ ਨਾਲ ਖੜਾਂਗੇ। ਅੱਜ ਵੀ ਅਸੀਂ ਸਾਰੇ ਜਥੇਦਾਰ ਹਰਪ੍ਰੀਤ ਸਿੰਘ ਜੀ ਦੇ ਨਾਲ ਪੂਰਨ ਤੌਰ ਤੇ ਖੜੇ ਹਾਂ। ਉਹਨਾਂ ਨੇ ਇਨਸਾਫ ਦੀ, ਸੱਚ ਦੀ ਗੱਲ ਕੀਤੀ। ਜਿਹੜੇ ਇੱਥੋਂ ਥਿੜਕਣਗੇ, ਭਾਵੇਂ ਕੋਈ ਅਕਾਲੀ ਹੈ, ਭਾਵੇਂ ਕੋਈ ਧਾਰਮਿਕ ਆਗੂ ਹੈ, ਉਹਨਾਂ ਨੂੰ ਵੀ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪਏਗਾ। ਮੈਂ ਫੇਰ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਮੈਂ ਅੱਜ ਸ਼ਾਮ ਦੀ ਮੀਟਿੰਗ ਸੀ ਉੱਥੇ ਮੋਰਚੇ 'ਚ, ਇਸ ਲਈ ਮੈਂ ਭਾਈ ਜਸਵੀਰ ਸਿੰਘ ਨੂੰ ਕਹਿ ਕੇ ਪਹਿਲਾਂ ਸਮਾਂ ਲਿਆ। ਫਿਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।